ਲੋ ਵੀ, ਮੁਕਾਬਲੇ ਹੋਣ ਲੱਗੇ ਨੇ ਸ਼ੁਰੂ। ਮਾਰ ਦੋ ਜਰਾ ਖਿੱਚ ਕੇ ਤਾੜੀ ਤੇ ਚੱਕ ਦੇ ਢੋਲ ਵਾਲਿਆ ਵੀਰਾ ਤੂੰ ਵੀ ਕੰਮ ਨੂੰ। ਜਿਵੇਂ ਇੱਕ ਜਹਾਜ਼ ਨੂੰ ਉਡਾਉਣ ਲਈ ਪਾਇਲਟ ਦੀ ਜ਼ਰੂਰਤ ਹੁੰਦੀ ਹੈ, ਉਵੇਂ ਹੀ tractor ਨੂੰ ਚਲਾਉਣ ਲਈ ਇੱਕ ਕਿਸਾਨ ਦੀ ਜ਼ਰੂਰਤ ਹੁੰਦੀ ਹੈ। tractor ਕਿਸਾਨਾਂ ਦੇ ਜਹਾਜ਼ ਹੁੰਦੇ ਹਨ ਅਤੇ ਇਹਨਾਂ ਜਹਾਜ਼ਾਂ ਦੇ ਨਾਲ ਹੀ ਕਿਸਾਨ ਖੇਤਾਂ ਦੀ ਮਿੱਟੀ ਪੁੱਟ ਕੇ ਸੋਨਾ ਪੈਦਾ ਕਰਦੇ ਹਨ ਅਤੇ ਪੂਰੀ ਦੁਨੀਆ ਦਾ ਢਿੱਡ ਭਰਦੇ ਹਨ। ਕਿਸਾਨਾਂ ਦੇ ਜਹਾਜ਼ਾਂ ਨੂੰ ਮੁੱਖ ਰੱਖਦੇ ਹੋਏ ਅਤੇ ਚਾਲੀ ਲੱਖ ਤੋਂ ਵੱਧ ਖੁਸ਼ ਗ੍ਰਾਹਕ ਅਤੇ ਆਪਣੇ ਸੱਠ ਸਾਲ ਪੂਰੇ ਹੋਣ ਤੇ mahindra tractor ਨੇ ਕਿਸਾਨਾਂ ਲਈ tractor ਦੇ ਖਿਡਾਰੀ ਨਾਮ ਤੋਂ ਇੱਕ ਮੁਕਾਬਲਾ ਕਰਵਾਇਆ। ਇਹ ਮੁਕਾਬਲਾ ਹਰਿਆਣਾ ਦੇ ਅੰਬਾਲਾ ਪਿੰਡ ਵਿੱਚ ਬੱਲਰਾ ਵਿਖੇ ਹੋਇਆ, ਜਿਸ ਵਿੱਚ ਲਗਭਗ ਚਾਰ ਸੌ ਤੋਂ ਪੰਜ ਸੌ ਕਿਸਾਨਾਂ ਨੇ ਭਾਗ ਲਿਆ। mahindra tractor ਵੱਲੋਂ ਪਹਿਲੇ ਨੰਬਰ ਤੇ ਆਉਣ ਵਾਲੇ ਨੂੰ ਇਕਵੰਜਾ ਹਜ਼ਾਰ, ਦੂਜੇ ਨੰਬਰ ਤੇ ਆਉਣ ਵਾਲੇ ਨੂੰ ਇੱਕੀ ਹਜ਼ਾਰ ਅਤੇ ਤੀਸਰੇ ਨੰਬਰ ਤੇ ਆਉਣ ਵਾਲੇ ਨੂੰ ਗਿਆਰਾਂ ਹਜ਼ਾਰ ਰੁਪਏ ਦੇ ਇਨਾਮ ਐਲਾਨੇ ਗਏ ਸੀ। ਇਸ ਮੁਕਾਬਲੇ ਵਿੱਚ ਕਿਸਾਨਾਂ ਨੂੰ tractor ਬੈਕ ਗੇਅਰ ਵਿੱਚ ਪਾ ਕੇ ਸਮੇਤ ਟਰਾਲੀ ਬੈਕ ਲਾਉਣਾ ਸੀ ਅਤੇ ਆਠਾ ਬਣਾਉਣਾ ਸੀ। ਜਿਹੜਾ ਵੀ ਇਸ ਨੂੰ ਘੱਟ ਸਮੇਂ ਵਿੱਚ ਬਣਾਉਂਦਾ, ਉਹ ਹੁੰਦਾ ਟਰੈਕਟਰਾਂ ਦਾ ਖਿਲਾੜੀ। ਇਹਨਾਂ ਮੁਕਾਬਲਿਆਂ ਵਿੱਚ ਉਨਾਸੀ tractor ਦੇ ਖਿਲਾੜੀਆਂ ਨੇ ਆਪਣੇ ਦਮਖਮ ਦਿਖਾਏ। mahindra ਕੰਪਨੀ ਵੱਲੋਂ ਮੁਕਾਬਲੇ ਨੂੰ ਪੂਰਾ ਕਰਨ ਲਈ ਅਰਜਨ ਛੇ ਸੌ ਪੰਜ D I M M ਦਿੱਤਾ ਗਿਆ ਸੀ। ਮੁਕਾਬਲੇ ਪੂਰੇ ਫਸਵੇਂ ਚੱਲੇ ਅਤੇ ਜਿੱਤਣ ਲਈ tractor ਦੇ ਡਰਾਈਵਰਾਂ ਨੇ ਵੀ ਪੂਰਾ ਮੁਕਾਬਲਾ ਦਿੱਤਾ। ਕਈ ਕਿਸਾਨਾਂ ਨੇ ਆਪਣੀ ਪੂਰੀ ਡਰਾਈਵਰੀ ਵਰਤੀ ਅਤੇ ਕਈਆਂ ਨੇ ਦਿਮਾਗ, ਪਰ ਨੰਬਰ ਲੈ ਗਏ ਅੱਠ ਬਣਾਉਣ ਵਾਲੇ ਕਿਸਾਨ। ਮੁਕਾਬਲੇ ਇੰਨੇ ਜ਼ਿਆਦਾ ਸਵਾਦ ਵਾਲੇ ਸੀ ਕਿ ਮੇਲਾ ਦੇਖਣ ਆਏ ਕਿਸਾਨ ਨੱਚੇ ਬਿਨਾਂ ਨਾ ਰਹਿ ਸਕੇ। ਪਹਿਲੇ ਨੰਬਰ ਤੇ ਆ ਕੇ ਹਰਵੀਰ ਸਿੰਘ ਨਾਮ ਦੇ ਕਿਸਾਨ ਨੇ ਪੂਰਾ ਮੇਲਾ ਲੁੱਟ ਲਿਆ। ਹਰਵੀਰ ਸਿੰਘ ਨੇ ਇੱਕ ਮਿੰਟ ਗਿਆਰਾਂ ਸਕਿੰਟਾਂ ਵਿੱਚ ਅੱਠ ਬਣਾ ਦਿੱਤਾ। ਦੂਜੇ ਨੰਬਰ ਤੇ ਇੱਕ ਮਿੰਟ ਤੇਰਾਂ ਸੈਕਿੰਡ ਲੈ ਕੇ ਅਮਰਜੀਤ ਸਿੰਘ ਨੇ ਇੱਕੀ ਹਜ਼ਾਰ ਆਪਣੇ ਨਾਮ ਕੀਤਾ ਅਤੇ ਬਲਵਿੰਦਰ ਸਿੰਘ ਤੇਜਾ ਕਿੱਥੇ ਪਿੱਛੇ ਰਹਿਣ ਵਾਲੇ ਸੀ, ਉਹਨਾਂ ਨੇ ਵੀ ਤੀਜਾ ਸਥਾਨ ਹਾਸਲ ਕੀਤਾ। ਆਏ ਹੋਏ ਕਿਸਾਨਾਂ ਨੇ mahindra tractor ਕੰਪਨੀ ਦਾ ਧੰਨਵਾਦ ਕੀਤਾ ਅਤੇ mahindra tractor ਨੇ ਕਿਸਾਨਾਂ ਨੂੰ ਚੰਗੇ ਭਵਿੱਖ ਲਈ ਸ਼ੁਭ ਕਾਮਨਾਵਾਂ ਦਿੱਤੀਆਂ।